ਤੁਸੀਂ ਜੁੜੇ ਹੋ ਜੀ Media Apna Punjab ਨਾਲ ਤੇ ਮੈਂ ਗੁਰਪ੍ਰੀਤ ਸਿੰਘ ਚਾਹਲ ਲੈ ਕੇ ਹਾਜ਼ਰ ਹਾਂ ਤੁਹਾਡਾ ਪ੍ਰੋਗਰਾਮ, ਤੁਹਾਡੇ ਲਈ ਖਾਸ ਪ੍ਰੋਗਰਾਮ ਖਬਰਾਂ ਦੇ ਉੱਤੇ ਇੱਕ ਖਾਸ ਨਜ਼ਰ, ਪ੍ਰੋਗਰਾਮ ਪੰਜਾਬ ਲਾਈਵ। ਹਰ ਰੋਜ਼ ਭਾਰਤੀ ਸਮੇਂ ਅਨੁਸਾਰ ਸਵੇਰ ਦਾ ਸਮਾਂ ਹੁੰਦਾ ਜੀ ਤੇ ਤੁਸੀਂ ਆਪੋ ਆਪਣੇ ਮੁਲਕਾਂ ਦਾ ਸਮਾਂ ਤੈਅ ਕਰ ਸਕਦੇ ਹੋ। ਸੋ ਅੱਜ ਖਬਰਾਂ ਦੇ ਉੱਤੇ ਬਹੁਤ ਸਾਰੀਆਂ ਤੇ ਚਰਚਾ ਕਰਨੀ ਹੈ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਅੱਜ ਦੇ ਦਿਨ ਦੇ ਵਿੱਚ ਦਸਤਕ ਦੇ ਰਹੀਆਂ ਨੇ, ਕਿਉਂਕਿ ਖਬਰ ਹਰ ਰੋਜ਼ ਨਵੀਂ ਹੁੰਦੀ ਹੈ। ਸੋ ਇਸ ਕਰਕੇ ਹਰ ਰੋਜ਼ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਤੁਹਾਡੇ ਨਾਲ ਹਾਜ਼ਰੀ ਲਗਵਾਈ ਦੀ ਹੈ। ਬਿਨਾਂ ਕਿਸੇ ਦੇਰੀ ਤੋਂ ਚੱਲਦੇ ਹਾਂ ਆਪਾਂ ਖਬਰਾਂ ਵੱਲ। ਸੋ ਅੱਜ ਅਕਾਲੀ ਦਲ ਜਿਹੜਾ ਕਿ ਅੰਮ੍ਰਿ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਬਣਾਈ ਗਈ ਸੀ, ਜਿਹਦੇ ਚੋਂ ਦੋ ਮੈਂਬਰ ਪਹਿਲਾਂ ਹੀ ਇਸ ਕਮੇਟੀ ਦੇ ਚਲੇ ਗਏ ਸੀ ਤੇ ਉਸ ਤੋਂ ਬਾਅਦ ਫਿਰ ਹੁਣ ਉਹ ਪੰਜ ਮੈਂਬਰੀ ਇੱਕ ਭਰਤੀ ਕਮੇਟੀ ਰਹਿ ਗਈ ਸੀ। ਉਸ ਕਮੇਟੀ ਦੇ ਜਿਹੜੀ ਆ ਪਿਛਲੇ ਦਿਨੀ ਮੈਂਬਰਸ਼ਿਪ ਇਕੱਠੀ ਕੀਤੀ ਹੈ ਅਕਾਲੀ ਦਲ ਦੇ ਲਈ, ਜਿਹੜੀ ਕਿ ਇਹ ਦਾਅਵਾ ਕਰਦੀ ਹੈ ਕਮੇਟੀ ਕਿ ਉਹਨੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਇਹ ਸਾਰਾ ਕੁਝ ਕੀਤਾ। ਸੋ ਕੁੱਲ ਮਿਲਾ ਕੇ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਡੈਲੀਗੇਟ ਇਕੱਠੇ ਕੀਤੇ ਸੀ, ਸੋ ਅੱਜ ਉਹ ਸਮਾਂ ਆ ਗਿਆ। ਅੱਜ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਗਈ ਜਿਹੜੀ ਭਰਤੀ ਹੈ ਉਹਨੂੰ ਅੱਜ ਉਹਦੇ ਲਈ ਪ੍ਰਧਾਨ ਚੁਣਨ ਦਾ ਸਮਾਂ ਆ ਗਿਆ। ਇਸ ਕਮੇਟੀ ਵੱਲੋਂ ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਮੰਗਿਆ ਗਿਆ ਸ਼੍ਰੋਮਣੀ ਕਮੇਟੀ ਵੱਲੋਂ, ਉਹ ਮਨਾ ਕਰ ਦਿੱਤਾ ਗਿਆ। ਫਿਰ ਭਾਈ ਗੁਰਦਾਸ ਹਾਲ ਦੇਣ ਦੀ ਪੇਸ਼ਕਸ਼ ਕੀਤੀ ਗਈ ਇਸ ਕਮੇਟੀ ਨੂੰ ਆਪਣਾ ਇਜਲਾਸ ਕਰਨ ਦੇ ਲਈ, ਪਰ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਦੀ ਮਨਾਹੀ ਕੀਤੀ ਗਈ। ਸੋ ਇਹਨਾਂ ਨੇ ਉਸ ਹਾਲ ਨੂੰ ਲੈਣ ਤੋਂ ਮਨਾ ਕਰ ਦਿੱਤਾ ਤੇ ਹੁਣ ਇਹ ਅਕਾਲੀ ਫੂਲਾ ਸਿੰਘ ਹਾਲ ਦੇ ਵਿੱਚ ਜਿਹੜੇ ਕੱਲ੍ਹ ਆਪਣੇ ਸ਼੍ਰੋਮਣੀ ਅਕਾਲੀ ਦਲ ਬੁੱਢਾ ਦਲ ਦਾ ਜਿਹੜਾ ਇੱਕ ਉੱਥੇ ਹੈੱਡਕੁਆਟਰ ਅੰਮ੍ਰਿਤਸਰ ਦੇ ਵਿੱਚ, ਉਹਦੇ ਇੱਕ ਹਾਲ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ। ਸੋ ਅੱਜ ਗਿਆਰਾਂ ਤਰੀਕ ਨੂੰ, ਗਿਆਰਾਂ ਅਗਸਤ ਨੂੰ ਗਿਆਰਾਂ ਵਜੇ ਅੱਜ ਜਿਹੜਾ ਇਹ ਭਾਰਤੀ ਸਮੇਂ ਅਨੁਸਾਰ ਇਹ ਡੈਲੀਗੇਸ਼ਨ ਡੈਲੀਗੇਟ ਇਜਲਾਸ ਸ਼ੁਰੂ ਹੋਣਾ ਤੇ ਇਹਦੇ ਵਿੱਚ ਨਵਾਂ ਪ੍ਰਧਾਨ ਇਸ ਅਕਾਲੀ ਦਲ ਨੇ ਆਪਣਾ ਚੁਣਨਾ। ਤੇ ਦੋ ਨਾਮਾਂ ਦੇ ਉੱਤੇ ਚਰਚਾ ਚੱਲ ਰਹੀ ਸੀ, ਜਾਂ ਕਹੀਏ ਵੀ ਚਰਚਾ ਤਾਂ ਇੱਕੋ ਨਾਮ ਤੇ ਚੱਲ ਰਹੀ ਸੀ, ਦੂਜੇ ਨਾਮ ਦੀ ਚਰਚਾ ਉਸ ਨਾਮ ਨੇ ਸ਼ੁਰੂ ਕੀਤੀ ਸੀ। ਗਿਆਨੀ ਹਰਪ੍ਰੀਤ ਸਿੰਘ ਹੋਣੀ ਚਰਚਾ ਦੇ ਵਿੱਚ ਨੇ। ਸੋ ਇਸ ਤੋਂ ਇਲਾਵਾ ਉਹਨਾਂ ਨੇ ਬੀਬੀ ਸਤਵੰਤ ਕੌਰ ਦਾ ਜ਼ਿਕਰ ਕੀਤਾ ਸੀ ਕਿ ਉਹਨਾਂ ਨੂੰ ਇਸ ਨਵੇਂ ਅਕਾਲੀ ਦਲ ਦੀ ਵਾਗਡੋਰ ਸੰਭਾਲੀ ਜਾਵੇ, ਮੇਰਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈ। ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ, ਇਹ ਕਾਫੀ ਹੈਰਾਨ ਕਰਨ ਵਾਲੇ ਨੇ। ਸੋ ਹੁਣ ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ, ਜੇਕਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਇਸ ਦਲ ਦੇ ਪ੍ਰਧਾਨ ਬਣਦੇ ਨੇ, ਕਿ ਇਹ ਸਾਰਾ ਕੁਝ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਕਾਲੀ ਦਲ ਨੂੰ ਹਥਿਆਉਣ ਦੇ ਲਈ ਕੀਤਾ ਗਿਆ, ਸੋ ਉਸ ਗੱਲ ਦੇ ਵਿੱਚ ਵਜਨ ਹੁੰਦਾ ਨਜ਼ਰ ਆਏਗਾ ਜਦੋਂ ਇਹ ਗਿਆਰਾਂ ਵਜੇ ਅਗਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਸਹਿਮਤੀ ਬਣਦੀ ਹੈ। ਸੋ ਕੁੱਲ ਮਿਲਾ ਕੇ ਜੋ ਇਸ ਤਰ੍ਹਾਂ ਦੇ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਬਣ ਰਹੇ ਨੇ, ਉੱਥੋਂ ਇਹੀ ਲੱਗ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਦੇ ਉੱਤੇ ਲਗਭਗ ਲਗਭਗ ਸਹਿਮਤੀ ਹੋ ਚੁੱਕੀ ਹੈ। ਸੋ ਹੁਣ ਦੇਖਦੇ ਹਾਂ ਜੀ, ਸੋ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਦੇ ਉੱਤੇ ਅਗਰ ਸਹਿਮਤੀ ਬਣਦੀ ਹੈ ਤੇ ਇਸ ਅਕਾਲੀ ਦਲ ਦੇ ਮੂਹਰੇ ਵੀ ਬਹੁਤ ਸਾਰੀਆਂ ਚੁਣੌਤੀਆਂ ਨੇ। ਅਕਾਲੀ ਦਲ ਦਾ ਦਫ਼ਤਰ ਕਿਹਦੇ ਕੋਲੇ ਹੋਏਗਾ, ਕਿਉਂਕਿ ਪਹਿਚਾਣ ਅਸਲੀ ਉਸ ਦੀ ਹੋਣੀ ਹੈ। ਮੈਂ ਕੱਲ੍ਹ ਵੀ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ, ਅਕਾਲੀ ਦਲ ਤਾਂ ਬਹੁਤ ਹੋਰ ਵੀ ਬਹੁਤ ਸਾਰੇ ਨੇ, ਪਰ ਇਹ ਆ ਵੀ ਅਸਲ ਅਕਾਲੀ ਦਲ ਉਹ ਮੰਨਿਆ ਜਾਂਦਾ ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਹੈ ਤੇ ਜਿਹਦਾ ਆਪਦਾ ਦਫ਼ਤਰ ਜਿਹੜਾ ਆ ਉਹ ਅਠਾਈ ਸੈਕਟਰ ਵਾਲਾ ਅਕਾਲੀ ਦਲ ਦਾ ਜਿਹੜਾ ਦਫ਼ਤਰ ਹੈ, ਉੱਥੇ ਜਿਹੜਾ ਅਕਾਲੀ ਦਲ ਜਿਹੜਾ ਕਾਬਜ ਹੈ। ਸੋ ਇੱਥੇ ਹਾਲ ਦੀ ਘੜੀ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਅਕਾਲੀ ਦਲ ਉੱਥੇ ਕਾਬਜ ਹੈ। ਸੋ ਇਸ ਕਰਕੇ ਅਕਾਲੀ ਦਲ ਦੇ ਇਹ ਨਵੇਂ ਧੜੇ ਦੀ ਕੀ ਹੋਂਦ ਹੋਏਗੀ, ਕਿਸ ਤਰ੍ਹਾਂ ਦਾ ਇਹ ਨਵਾਂ ਧੜਾ ਕੰਮ ਕਰੇਗਾ, ਆਉਣ ਵਾਲੇ ਦਿਨਾਂ 'ਚ ਸਭ ਸਪਸ਼ਟ ਹੋ ਜਾਏਗਾ। ਪਰ ਨਵੇਂ ਅਕਾਲੀ ਦਲ ਦੇ ਕੋਲੇ ਨਵੀਆਂ ਚੁਣੌਤੀਆਂ ਵੀ ਬਹੁਤ ਸਾਰੀਆਂ ਨੇ, ਕਿਉਂਕਿ ਅਕਾਲੀ ਦਲ ਦਾ ਵਿਧਾਨ ਸੰਵਿਧਾਨ ਕੀ ਹੋਏਗਾ, ਸੋ ਅਕਾਲੀ ਦਲ ਦੇ ਕੀ ਉਸੇ ਸੰਵਿਧਾਨ ਦੇ ਉੱਤੇ ਅਕਾਲੀ ਦਲ ਬਣੇਗਾ, ਸੋ ਕੀ ਇਹ ਅਕਾਲੀ ਦਲ ਉਸੇ ਨਾਮ ਨੂੰ ਲੈ ਕੇ ਚੱਲੇਗਾ ਜਾਂ ਕੀ ਹੋਏਗਾ। ਅੱਜ ਗਿਆਰਾਂ ਵਜੇ ਜਿਹੜਾ ਇਹ ਸ਼ੁਰੂਆਤ ਹੋਣੀ ਹੈ ਇਸ ਚੀਜ਼ ਦੀ, ਤੇ ਉਸ ਤੋਂ ਬਾਅਦ ਫਿਰ ਜੋ ਵੀ ਹੋਏਗਾ ਇਹ ਸਭ ਦੇ ਸਾਹਮਣੇ ਆ ਜਾਣਾ। ਸੋ ਅੱਜ ਅਗਰ ਹਰਪ੍ਰੀਤ ਸਿੰਘ ਹੋਣੀ ਅਕਾਲੀ ਦਲ ਦੇ ਪ੍ਰਧਾਨ ਬਣਦੇ ਨੇ ਤੇ ਬਹੁਤ ਸਾਰੀਆਂ ਚੁਣੌਤੀਆਂ ਉਹਨਾਂ ਦੇ ਸਾਹਮਣੇ ਵੀ ਨੇ। ਸੋ ਦੂਜੇ ਪਾਸੇ ਇਹ ਵੀ ਮੰਨਿਆ ਜਾ ਰਿਹਾ ਕਿ ਹਰਪ੍ਰੀਤ ਸਿੰਘ ਧਾਰਮਿਕ ਘੱਟ ਤੇ ਸਿਆਸੀ ਜ਼ਿਆਦਾ ਨੇ, ਇਸ ਤਰ੍ਹਾਂ ਦੀ ਚਰਚਾ ਵੀ ਕੱਲ੍ਹ ਦੀ ਮੀਡੀਆ ਦੇ ਵਿੱਚ ਇੱਕ ਚੱਲ ਰਹੀ ਹੈ। ਔਰ ਦੂਸਰੇ ਪਾਸੇ ਸੋ ਇਸ ਤਰ੍ਹਾਂ ਦਾ ਵੀ ਜਿਹੜਾ ਚੱਲ ਰਿਹਾ ਕਿ ਇਹ ਜਿਹੜੀ ਉਹਨਾਂ ਦੀ ਆਪਣੀ ਇੱਛਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਕਿ ਉਹ ਪ੍ਰਧਾਨਗੀ ਵਾਲੇ ਪਾਸੇ ਨੂੰ ਆਉਂਦੇ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਉਸ ਟਾਈਮ ਤੇ ਉਹਨਾਂ ਨੇ ਬਹੁਤ ਸਾਰੇ ਐਸੇ ਸੰਕੇਤ ਦਿੱਤੇ ਜਦੋਂ ਉਹ ਧਾਰਮਿਕ ਨਾ ਹੋ ਕੇ ਸਿਆਸਤ ਵੱਲ ਤੇ ਅਕਾਲੀ ਦਲ ਦੀ ਸਿਆਸਤ ਵੱਲ ਖਾਸ ਤੌਰ ਦੇ ਉੱਤੇ ਉਹਨਾਂ ਦਾ ਰੁਝਾਨ ਕਾਫੀ ਨਜ਼ਰ ਆਉਂਦਾ ਸੀ। ਸੋ ਹੁਣ ਜੇਕਰ ਇਹ ਅਕਾਲੀ ਦਲ ਦੇ ਪ੍ਰਧਾਨ ਬਣਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਜਿਹੜਾ ਧੜਾ ਹੈ ਉਸ ਦਾ ਇੱਕ ਬਹੁਤ ਵੱਡਾ ਜਿਹੜਾ ਇਲਜ਼ਾਮ ਹੈ ਕਿ ਇਹ ਸਾਰਾ ਕੁਛ ਹਰਪ੍ਰੀਤ ਸਿੰਘ ਨੇ ਮਿਲ ਕੇ ਕੀਤਾ ਸੀਗਾ। ਸੋ ਇਹ ਕਾਫੀ ਗੱਲਾਂ ਉਹਦੇ ਸਾਹਮਣੇ ਆਉਣਗੀਆਂ। ਔਰ ਦੂਜੀ ਸਭ ਤੋਂ ਵੱਡੀ ਗੱਲ ਹੋਰ ਵੀ ਹੈ ਕਿ ਹਰਪ੍ਰੀਤ ਸਿੰਘ ਉਹਨਾਂ ਨੇ ਇਹ ਗੱਲ ਕਹੀ ਸੀ, ਦਾਗੀ ਬਾਗੀ ਸਾਰੇ ਹੀ ਦਾਗੀ, ਕਿ ਹੁਣ ਉਹ ਇਹਨਾਂ ਦਾਗੀਆਂ ਦੇ ਪ੍ਰਧਾਨ ਬਣਨਗੇ ਤੇ ਜਾਂ ਜਿਸ ਤਰ੍ਹਾਂ ਸਿਆਸੀ ਪਾਰਟੀਆਂ ਦੇ ਕੋਲੇ ਕੋਈ ਇਸ ਤਰ੍ਹਾਂ ਦਾ ਹੁੰਦਾ ਵਾਸ਼ਿੰਗ ਮਸ਼ੀਨ ਹੁੰਦੀ ਹੈ ਕਿ ਪਹਿਲਾਂ ਇੱਕ ਦੂਸਰੇ ਨੂੰ ਦੂਜੀ ਪਾਰਟੀ 'ਚ ਹੁੰਦੇ ਆ ਗਾਲਾਂ ਕੱਢੀ ਜਾਂਦੇ ਨੇ, ਜਦੋਂ ਆਪਣੀ ਪਾਰਟੀ 'ਚ ਆ ਜਾਂਦਾ ਫਿਰ ਉਹਨੂੰ ਇਹ ਸਭ ਤੋਂ ਵੱਡਾ ਇਮਾਨਦਾਰ ਵਿਅਕਤੀ ਦਾ ਖਿਤਾਬ ਦੇਣ ਲੱਗੇ ਵੀ ਸਕਿੰਟ ਲਾਉਂਦੇ ਨੇ। ਕਿ ਹੁਣ ਹਰਪ੍ਰੀਤ ਸਿੰਘ ਹੋਣੀ ਜਿਹੜੇ ਇਹਨਾਂ ਦੇ ਵਿੱਚ ਦਾਗੀ ਲੋਕ ਨੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਮਨਮਰਜ਼ੀਆਂ ਕੀਤੀਆਂ ਨੇ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਨਪ੍ਰੀਤ ਆਪਣੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਜਿਹੜਾ ਕੁਛ ਕੀਤਾ, ਜਿਹੜੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ, ਬੇਅਦਬੀਆਂ ਉਹਨਾਂ ਦੇ ਰਾਜ ਦੇ ਵਿੱਚ ਹੋਈਆਂ, ਬੇਅਦਬੀਆਂ ਦੇ ਦੋਸ਼ੀ ਨਾ ਫੜੇ ਜਾਣਾ ਤੇ ਡੇਰੇ ਮੁਖੀ ਨੂੰ ਜਿਹੜਾ ਆ ਉਹਦੇ ਵਿੱਚੋਂ ਕਲੀਨ ਚਿੱਟ ਤੇ ਹੋਰ ਬੜਾ ਕੁਛ, ਡੇਰਾ ਮੁਖੀ ਨੂੰ ਵੱਡੀਆਂ ਰਾਹਤਾਂ ਤੇ ਉਹਦੀਆਂ ਫਿਲਮਾਂ ਨੂੰ ਰਾਖੀ ਕਰ ਕਰਕੇ ਉਹਦੇ ਪੋਸਟਰਾਂ ਦੇ ਉੱਤੇ ਗਨਮੈਨ ਲਾ ਕੇ ਰਾਖੀ ਕਰਨੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਘੇਰਦੀਆਂ ਨੇ, ਉੱਥੇ ਇਹ ਲੋਕ ਵੀ ਉਸ ਟਾਈਮ ਦੇ ਉੱਤੇ ਉਹਨਾਂ ਦੇ ਨਾਲ ਬਰਾਬਰ ਦੇ ਭਾਗੀਦਾਰ ਰਹੇ ਨੇ। ਕੀ ਹੁਣ ਇਹ ਆਪਣੇ ਹਰਪ੍ਰੀਤ ਸਿੰਘ ਹੋਣੀ ਉਹਨਾਂ ਲੀਡਰਾਂ ਦੀ ਅਗਵਾਈ ਕਰਨਗੇ ਜਿਹੜੇ ਕਿ ਐਨ ਪੱਬਾਂ ਭਾਰ ਹੋਏ ਪਏ ਨੇ, ਉਹੀ ਜਿਹੜਾ ਜਿਵੇਂ ਕਹੀਏ ਵੀ ਹੁਣ ਇੱਥੇ ਉਹ ਸ਼ਬਦ ਨਹੀਂ ਵਰਤ ਸਕਦੇ ਆਪਾਂ ਕਿ ਜਿਹੜਾ ਵੀ ਪੁਰਾਣੇ ਸਿਸਟਮ ਦੇ ਵਿੱਚ ਨਵਾਂ ਸਿਸਟਮ ਫਿੱਟ ਕਰਕੇ ਅਗਰ ਚਲਾਉਣਾ ਹੋਵੇ। ਸੋ ਕੁੱਲ ਮਿਲਾ ਕੇ ਇਹ ਸਾਰਾ ਕੁਝ ਜੋ ਵੀ ਕੁਝ ਹੁਣ ਹੋ ਰਿਹਾ, ਵੱਡੀਆਂ ਚੁਣੌਤੀਆਂ ਨੇ ਤੇ ਵੱਡੇ ਸਵਾਲਾਂ ਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਦੇਣਾ ਪੈਣਾ। ਔਰ ਇਸ ਤੋਂ ਇਲਾਵਾ ਵੀ ਇੱਕ ਹੋਰ ਚੀਜ਼ ਜਿਹੜੀ ਹੈ, ਕਿਉਂਕਿ ਮੈਂ ਪਿਛਲੇ ਦਿਨੀ ਦੇਖਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਇੱਕ ਦਿੱਲੀ ਦੀ ਫੇਰੀ ਦੀ ਚਰਚਾ ਚੱਲ ਰਹੀ ਹੈ ਕਿ ਉਹ ਦਿੱਲੀ ਗਏ ਨੇ, ਤੇ ਜੇਕਰ ਉਹ ਦਿੱਲੀ ਗਏ ਨੇ ਤਾਂ ਵੀ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਉਹ ਕਿਉਂ ਗਏ ਨੇ ਔਰ ਕਿੱਥੇ ਗਏ ਨੇ। ਔਰ ਜੇਕਰ ਕੱਲ੍ਹ ਨੂੰ ਕੁਝ ਹੋਰ ਕੁਝ ਵੱਡੀ ਚੀਜ਼ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਜਵਾਬ ਦੇਣੇ ਔਖੇ ਹੋ ਜਾਣੇ ਨੇ। ਸੋ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੀਦੀ ਹੈ, ਜਿਹੜੇ ਉਹਨਾਂ ਉੱਤੇ ਵਿਰੋਧੀਆਂ ਨੇ ਇਲਜ਼ਾਮ ਲਾਏ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਦਿੱਲੀ ਗਏ ਨੇ ਪਿਛਲੇ ਦਿਨੀ, ਅਗਰ ਉਹ ਦਿੱਲੀ ਗਏ ਨੇ ਤਾਂ ਉਹ ਕਿੱਥੇ ਗਏ ਨੇ, ਕੀ ਕੰਮ ਕਰਨ ਗਏ ਨੇ, ਕਿਉਂਕਿ ਸਪਸ਼ਟੀਕਰਨ ਦੇਣਾ ਜ਼ਰੂਰੀ ਹੈ। ਅੱਗੇ ਅਤੀਤ ਦੇ ਵਿੱਚ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ ਕਿ ਦਿੱਲੀ ਦੀ ਸਿਆਸਤ ਨੇ ਅਕਾਲੀ ਦਲ ਨੂੰ ਪ੍ਰਭਾਵਿਤ ਕੀਤਾ ਜਾਂ ਅਕਾਲੀ ਦਲ ਨੂੰ ਕਮਜ਼ੋਰ ਕੀਤਾ। ਇਲਜ਼ਾਮ ਤਾਂ ਸੁਖਬੀਰ ਬਾਦਲ ਹੋਣੀ ਇਹੀ ਲਾ ਰਹੇ ਨੇ ਕਿ ਇਹ ਸਾਰਾ ਕੁਝ ਕੇਂਦਰ ਦੇ ਕਹਿਣ ਦੇ ਉੱਤੇ ਹੋ ਰਿਹਾ, ਏਜੰਸੀਆਂ ਦੇ ਕਹਿਣ ਦੇ ਉੱਤੇ ਹੋ ਰਿਹਾ। ਤੇ ਜੇਕਰ ਇਹਨਾਂ ਗੱਲਾਂ ਦਾ ਕੋਈ ਸਪਸ਼ਟੀਕਰਨ ਗਿਆਨੀ ਹਰਪ੍ਰੀਤ ਸਿੰਘ ਨੇ ਨਾ ਦਿੱਤਾ, ਹੋ ਸਕਦਾ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਉਹ ਇਹਨਾਂ ਨੂੰ ਘੇਰਦਾ ਨਜ਼ਰ ਆਵੇ। ਸੋ ਕੁੱਲ ਮਿਲਾ ਕੇ ਅੱਜ ਦੇ ਲਈ ਕਾਫੀ ਅਹਿਮ ਦਿਨ ਹੈ ਪੰਜਾਬ ਦੀ ਸਿਆਸਤ ਦੇ ਲਈ, ਔਰ ਖਾਸ ਤੌਰ ਦੇ ਉੱਤੇ ਧਾਰਮਿਕ ਪੱਖ ਤੋਂ ਮਜ਼ਬੂਤ ਇੱਕ ਧਿਰ ਜਿਹੜੀ ਹੈ, ਜਿਹੜੀ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਨੇ ਅਕਾਲੀ ਦਲ ਦੇ ਰੂਪ ਦੇ ਵਿੱਚ, ਖੇਤਰੀ ਪਾਰਟੀ ਦੇ ਰੂਪ ਦੇ ਵਿੱਚ, ਕੀ ਇਹ ਉਹਦਾ ਬਦਲ ਹੋਏਗੀ ਜਾਂ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਕਰ ਰਹੇ ਨੇ ਲੋਕ ਉਸੇ ਚੀਜ਼ ਨੂੰ ਪ੍ਰਮਾਣਿਤ ਕਰਨਗੇ। ਤੇ ਹੁਣ ਦੂਜੀ ਗੱਲ ਇਹ ਵੀ ਦੇਖਣ ਵਾਲੀ ਹੈ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਉਹ ਆਗੂ ਨੇ ਜਿਹੜੇ ਕਿ ਬੀਜੇਪੀ ਦੇ ਨਾਲ ਕਿਸੇ ਵੀ ਸਮੇਂ ਯਾਰੀ ਪਾਉਣ ਦੇ ਲਈ ਪੱਬਾਂ ਭਾਰ ਰਹਿੰਦੇ ਨੇ। ਸੋ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਉੱਤੇ ਤਾਂ ਇਹ ਇਲਜ਼ਾਮ ਇਹੀ ਲੱਗਦਾ ਕਿ ਉਹ ਬੈਠੇ ਪੰਜਾਬ 'ਚ ਨੇ, ਪਰ ਰੂਹ ਉਹਨਾਂ ਦੀ ਹਮੇਸ਼ਾ ਕੇਂਦਰ ਦੇ ਨਾਲ ਧੜਕਦੀ ਹੈ ਜਾਂ ਬੀਜੇਪੀ ਦੇ ਨਾਲ ਜਿਹੜਾ ਉਹਨਾਂ ਦੇ ਕਾਫੀ ਨੇੜਤਾ। ਸੋ ਇਸ ਕਰਕੇ ਇਸ ਅਕਾਲੀ ਦਲ ਦੇ ਵਿੱਚ ਚਾਹੇ ਉਹ ਰਖੜਾ ਪਰਿਵਾਰ ਹੈ, ਉਹਨਾਂ ਦੀ ਵੀ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖੀਏ ਮੋਦੀ ਸਾਹਿਬ ਦੇ ਨਾਲ ਨੇੜਤਾ, ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਆਗੂ ਨੇ, ਕਿਹਨਾਂ ਕਿਹਨਾਂ ਦਾ ਮੈਂ ਨਾਮ ਲਵਾਂ ਕਿ ਜਿਹੜੇ ਬੀਜੇਪੀ ਦੇ ਨਾਲ ਨੇੜਤਾ ਦਿਲੋਂ ਚਾਹੁੰਦੇ ਨੇ, ਤੇ ਢੀਂਡਸਾ ਦਾ ਪਰਿਵਾਰ ਇਹਦੇ ਵਿੱਚ ਮੋਹਰੀ ਰਿਹਾ, ਉਹ ਵੀ ਇਹ ਚਾਹੁੰਦੇ ਸੀਗੇ ਕਿ ਜਿਹੜੀ ਹੈ ਪਰ ਸਾਡਾ ਨੇੜਤਾ ਜਿਹੜੀ ਆ ਉਹ ਬੀਜੇਪੀ ਦੇ ਨਾਲ ਹੋਵੇ। ਸੋ ਕੁੱਲ ਮਿਲਾ ਕੇ ਬੀਜੇਪੀ ਇਹਨਾਂ ਚੋਂ ਕਿਹਨੂੰ ਅਪਣਾਉਂਦੀ ਅਪਣਾਉਂਦੀ ਵੀ ਹੈ ਜਾਂ ਇਕੱਲੇ ਚੋਣ ਲੜਦੀ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ, ਇਹ ਕਾਫੀ ਅਹਿਮ ਰਹੂਗਾ। ਪਰ ਹੁਣ ਦੂਜੇ ਪਾਸੇ ਇੱਕ ਚੀਜ਼ ਹੋਰ ਸਾਹਮਣੇ ਆ ਰਹੀ ਹੈ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਅਕਾਲੀ ਦਲ ਨੇ ਵੀ ਲੜਨਾ ਤੇ ਇਸ ਨਵੇਂ ਅਕਾਲੀ ਦਲ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨਾ ਪਏਗਾ। ਪਾਣੀਆਂ ਦਾ ਮੁੱਦਾ ਤੇ ਇਸ ਤੋਂ ਇਲਾਵਾ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਉੱਤੇ ਸਾਰੀਆਂ ਸਿਆਸੀ ਪਾਰਟੀਆਂ ਸਮੇਤ ਬੀਜੇਪੀ ਜਿਹੜੀ ਕਿ ਕੇਂਦਰ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਨੇ ਵੀ ਆਪਣੇ ਪੱਧਰ ਦੇ ਉੱਤੇ ਸੰਘਰਸ਼ ਵਿੱਢ ਦਿੱਤਾ। ਅਕਾਲੀ ਦਲ ਬਾਦਲ ਨੇ ਵੀ ਆਪਣਾ ਸੰਘਰਸ਼ ਵਿੱਢਿਆ ਹੋਇਆ, ਕਾਂਗਰਸ ਵੀ ਸੰਘਰਸ਼ ਦੇ ਰਾਹ ਪੈ ਰਹੀ ਹੈ ਇਸ ਪਾਲਿਸੀ ਨੂੰ ਲੈ ਕੇ, ਤੇ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਜਥੇਬੰਦੀਆਂ ਤਾਂ ਪਹਿਲਾਂ ਹੀ ਐਲਾਨ ਕਰ ਚੁੱਕੀਆਂ ਨੇ ਕਿ ਉਹ ਵੱਡਾ ਸੰਘਰਸ਼ ਇਹਦੇ ਵਾਸਤੇ ਸ਼ੁਰੂ ਕਰਨ ਤੋਂ ਵੀ ਗੁਰੇਜ਼ ਨਹੀਂ ਕਰਨਗੀਆਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਅਕਾਲੀ ਦਲ ਦੇ ਮੂਹਰੇ ਇਹ ਵੀ ਇੱਕ ਵੱਡੀ ਚੁਣੌਤੀ ਹੋਏਗੀ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਹਨਾਂ ਦੀ ਪਹੁੰਚ ਕੀ ਹੈ, ਜਿੱਥੇ ਵੱਡੇ ਵੱਡੇ ਦਾਅਵੇ ਅਕਾਲੀ ਦਲ ਦੇ ਬੁਲਾਰੇ ਚਰਨਜੀਤ ਸਿੰਘ ਬਰਾੜ ਨੇ ਕੀਤੇ ਨੇ ਕਿ ਇਹ ਜਿਹੜਾ ਡੈਲੀਗੇਸ਼ਨ ਇਜਲਾਸ ਜਿਹੜਾ ਅਸੀਂ ਅੱਜ ਬੁਲਾ ਰਹੇ ਹਾਂ ਇਹਦੇ ਵਿੱਚ ਸਾਰੇ ਪੰਜਾਬ, ਉੱਤਰ ਪ੍ਰਦੇਸ਼, ਯੂਪੀ, ਬਿਹਾਰ, ਰਾਜਸਥਾਨ ਔਰ ਇੱਥੋਂ ਤੱਕ ਵਿਦੇਸ਼ਾਂ ਵਿੱਚ ਵੀ ਜਿੱਥੇ ਪੰਜਾਬੀ ਜਾਂ ਸਿੱਖ ਲੋਕ ਬੈਠੇ ਨੇ, ਉਹਨਾਂ ਤੱਕ ਪਹੁੰਚ ਕੀਤੀ ਗਈ ਹੈ। ਸੋ ਉਸ ਤੋਂ ਬਾਅਦ ਇਹ ਸਾਰਾ ਕੁਝ ਜਿਹੜਾ ਹੋਂਦ ਦੇ ਵਿੱਚ ਆ ਰਿਹਾ ਅਕਾਲੀ ਦਲ, ਤੇ ਜੇਕਰ ਵਾਕਈ ਇਹਦਾ ਇੰਨਾ ਵੱਡਾ ਵਿਸ਼ਾਲ ਦਾਇਰਾ ਹੈ ਤੇ ਫਿਰ ਉਹ ਆਪਣੇ ਵੈਸੇ ਵੀ ਮਜ਼ਬੂਤ ਹੋਏਗਾ, ਬਾਕੀ ਉਹਦੇ ਨਾਲ ਆਪਣਾ ਜਿਹੜਾ ਅਕਾਲੀ ਦਲ ਨਾਲੋਂ ਵੀ ਮਜ਼ਬੂਤ ਹੋਣਾ ਚਾਹੀਦਾ, ਕਿਉਂਕਿ ਇਹ ਤਾਂ ਆਪਣਾ ਜਨ ਆਧਾਰ ਬਹੁਤ ਪਹਿਲਾਂ ਹੀ ਗਵਾ ਚੁੱਕਿਆ ਜਿਹੜਾ ਹੁਣ ਤੱਕ ਸੁਖਬੀਰ ਬਾਦਲ ਉਹਨਾਂ ਦਾ ਦਲ ਹੈ। ਪਰ ਉਹਦੇ ਬਾਵਜੂਦ ਵੀ ਮੈਂ ਪਹਿਲਾਂ ਵੀ ਕਈ ਪ੍ਰੋਗਰਾਮਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਸਿਆਸੀ ਤੌਰ ਦੇ ਉੱਤੇ ਅਕਾਲੀ ਦਲ ਕਮਜ਼ੋਰ ਜ਼ਰੂਰ ਹੋਇਆ, ਪਰ ਇਹ ਕਦੇ ਵੀ ਨਹੀਂ ਤੁਹਾਨੂੰ ਸਾਨੂੰ ਮੰਨਣਾ ਚਾਹੀਦਾ ਕਿ ਅਕਾਲੀ ਦਲ ਇੰਨਾ ਕਮਜ਼ੋਰ ਹੋ ਗਿਆ ਕਿ ਉਹ ਦੁਬਾਰਾ ਉੱਠ ਨਾ ਸਕੇ। ਅਕਾਲੀ ਦਲ ਦੁਬਾਰਾ ਉੱਠ ਸਕਦਾ, ਪਰ ਚੰਗੀ ਸੋਚ ਤੇ ਚੰਗੀਆਂ ਪਾਲਿਸੀਆਂ ਇਹਦੇ ਲੀਡਰ ਅਗਰ ਲੈ ਕੇ ਆਉਣ ਤਾਂ ਅਕਾਲੀ ਦਲ ਦੁਬਾਰਾ ਸਰਵਾਈਵ ਕਰ ਸਕਦਾ। ਸਰਵੀ ਸੁਖਬੀਰ ਸਿੰਘ ਬਾਦਲ ਦੇ ਵਿੱਚ ਲੱਖ ਔਗਣ ਹੋਣਗੇ, ਸੋ ਬਹੁਤ ਕੁਝ ਉਹਦੇ ਬਾਰੇ ਕਿਹਾ ਜਾ ਸਕਦਾ, ਪਰ ਉਹਦੇ ਵਿੱਚ ਇੱਕ ਇਹ ਗੱਲ ਹੈਗੀ ਆ ਕਿ ਜਿਸ ਤਰ੍ਹਾਂ ਉਹ ਇੱਕ ਮੈਨੇਜ ਕਰ ਸਕਦਾ ਇੱਕ ਸਿਸਟਮ ਨੂੰ, ਉਹ ਵਧੀਆ ਤਰੀਕੇ ਨਾਲ ਕਰ ਸਕਦਾ। ਹਾਂ, ਜਿਹੜਾ ਉਹ ਅਕਾਲੀ ਦਲ ਚਲਾਉਣ ਦਾ ਤਰੀਕਾ ਤੇ ਸਲੀਕਾ, ਉਹ ਬਹੁਤ ਸਾਰੇ ਲੀਡਰਾਂ ਨੂੰ, ਪੁਰਾਣਿਆਂ ਨੂੰ ਰਾਸ ਨਹੀਂ ਆਇਆ, ਹੋ ਸਕਦਾ ਕੀ ਕਾਰਨ ਹੋਏਗਾ। ਪਰ ਅਕਾਲੀ ਦਲ ਦੀ ਜਿਹੜੀ ਸਰਕਾਰ ਰਿਪੀਟ ਹੋਈ ਸੀ, ਜਿਹੜੀ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ ਸਰਕਾਰ ਚੱਲੀ ਤੇ ਬਾਰਾਂ ਤੋਂ ਜਿਹੜੀ ਸਤਾਰਾਂ ਦੀ ਸਰਕਾਰ ਬਣੀ ਹੈ, ਉਹ ਸਿਰਫ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੈਨੇਜਮੈਂਟ ਦਾ ਹੀ ਹਿੱਸਾ ਸੀ। ਸੋ ਇੱਕ ਅੱਛਾ ਮੈਨੇਜਰ ਸੁਖਬੀਰ ਸਿੰਘ ਬਾਦਲ ਹੈ, ਉਹ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਮੀਡੀਆ ਵੀ ਮੈਨੇਜ ਕਰ ਸਕਦਾ, ਸਿਸਟਮ ਨੂੰ ਮੈਨੇਜ ਕਰ ਸਕਦਾ, ਜਮ੍ਹਾਂ ਘਟਾਓ ਕਿਵੇਂ ਕਰਨਾ, ਕਿਉਂਕਿ ਬਾਹਰਲੀਆਂ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਨੇ। ਬੇਸ਼ੱਕ ਉਹਨਾਂ ਦੇ ਉੱਤੇ ਇਲਜ਼ਾਮ ਵਿਰੋਧੀ ਲਾਉਂਦੇ ਨੇ ਕਿ ਸੁਖਬੀਰ ਸਿੰਘ ਬਾਦਲ ਤੱਤੇ ਘਾਹ ਬਹੁਤ ਸਾਰੇ ਐਸੇ ਫੈਸਲੇ ਲੈਂਦੇ ਨੇ ਜਿਹੜੇ ਕਿ ਅਕਾਲੀ ਦਲ ਤੇ ਅਕਾਲੀ ਦਲ ਦੇ ਹਿੱਤ ਦੇ ਵਿੱਚ ਨਹੀਂ ਹੁੰਦੇ, ਪਰ ਸੁਖਬੀਰ ਸਿੰਘ ਬਾਦਲ ਨੂੰ ਜਾਣਨ ਵਾਲੇ ਉਹਨਾਂ ਦੇ ਵਿਰੋਧੀ ਇਹ ਗੱਲ ਮੰਨਦੇ ਨੇ ਕਿ ਸੁਖਬੀਰ ਸਿੰਘ ਬਾਦਲ ਵਰਕਰ ਦੀ ਗੱਲ ਸੁਣਦਾ ਤੇ ਮੰਨਦਾ, ਪਰ ਜਿਹੜੇ ਕੁਝ ਸਲਾਹਕਾਰ ਨੇ ਸੁਖਬੀਰ ਸਿੰਘ ਬਾਦਲ ਦੇ, ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਪ੍ਰਭਾਵਿਤ ਕਰਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗਾਜ ਇਹਨਾਂ ਲੋਕਾਂ ਤੇ ਗਿਰਨੀ ਹੈ ਜਿਹੜੇ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਵੱਡੇ ਸਲਾਹਕਾਰ ਕਹਾਉਂਦੇ ਨੇ। ਉਹਨਾਂ ਦੀ ਸਲਾਹ ਕਿਸ ਤਰ੍ਹਾਂ ਦੀ, ਉਹਨਾਂ ਦੀ ਟੋਨ ਜਿਹੜੀ ਬੋਲਣ ਦੀ ਟੋਨ ਹੈ। ਮੈਂ ਅਕਸਰ ਕਹਿਣਾ ਹੁੰਦਾ ਕਿ ਇਹ ਜਿਹੜੇ ਅਕਾਲੀ ਦਲ ਦੇ ਬੁਲਾਰੇ ਨੇ, ਜਦੋਂ ਇਹ ਸ਼ੁਰੂ ਹੁੰਦੇ ਨੇ ਤਾਂ ਸੱਤਵੇਂ ਸੁਰ ਤੋਂ ਸ਼ੁਰੂ ਹੁੰਦੇ ਨੇ। ਤੁਸੀਂ ਆਪਣੀ ਗੱਲ ਨਰਮੀ ਦੇ ਨਾਲ ਵੀ ਕਹਿ ਸਕਦੇ ਹੋ। ਤੁਸੀਂ ਕਿਸੇ ਵੀ ਡਿਬੇਟ 'ਚ ਦੇਖੋ, ਅਕਾਲੀ ਦਲ ਦੇ ਇੱਕ ਦੋ ਬੁਲਾਰੇ ਨੇ ਜਿਹੜੇ ਬਹੁਤ ਵਧੀਆ ਗੱਲਬਾਤ ਆਪਣੀ ਪੱਖ ਰੱਖਦੇ ਨੇ, ਪਰ ਮੈਂ ਦੋ ਕੁ ਬੁਲਾਰੇ ਐਸੇ ਨੇ, ਜੇ ਸਮਾਂ ਆਇਆ ਤਾਂ ਇਹਨਾਂ ਦਾ ਨਾਮ ਵੀ ਸਾਹਮਣੇ ਲੈ ਕੇ ਆਵਾਂਗੇ, ਜਿਨ੍ਹਾਂ ਦਾ ਮਕਸਦ ਹੈ ਸਿਰਫ ਬਸ ਇੱਕੋ ਲਹਿ ਦੇ ਵਿੱਚ ਇਹਨਾਂ ਨੇ ਦਬੀ ਜਾਣਾ। ਸੋ ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਸੋਚਣਾ ਪਏਗਾ, ਜਦੋਂ ਕਿਤੇ ਕੁਛ ਡੈਮੇਜ ਹੋਇਆ ਹੁੰਦਾ, ਪਹਿਲਾਂ ਤਾਂ ਉਸਨੂੰ ਮੰਨ ਲਓ ਵੀ ਹਾਂ ਇਹ ਸਾਡਾ ਨੁਕਸਾਨ ਹੋ ਗਿਆ, ਦੂਜਾ ਨੁਕਸਾਨ ਹੋਣ ਤੋਂ ਬਾਅਦ ਉਹਦੀ ਭਰਪਾਈ ਕਿੱਦਾਂ ਕਰਨੀ, ਉਹਦੇ ਉੱਤੇ ਮੰਥਨ ਕਰੋ। ਇਹ ਨਾ ਹੋਵੇ ਵਿਰੋਧੀਆਂ ਨੇ ਕਰਤਾ ਜੀ, ਸਾਨੂੰ ਫਲਾਨੇ ਨੇ ਆਹ ਕਰਤਾ, ਧਮਕੇ ਨੇ ਆਹ ਕਰਤਾ। ਨਹੀਂ, ਤੁਹਾਡੀਆਂ ਵਜ੍ਹਾ ਕਰਕੇ, ਤੁਹਾਡੀ ਵਜ੍ਹਾ ਕਰਕੇ ਅਗਰ ਨੁਕਸਾਨ ਹੋਇਆ ਤਾਂ ਉਹਦੀ ਭਰਪਾਈ ਤੁਹਾਨੂੰ ਕਰਨੀ ਪੈਣੀ ਹੈ। ਜੇ ਅਸੀਂ ਕਹਿ ਦਈਏ ਵੀ ਜੋ ਨੁਕਸਾਨ ਹੋਇਆ ਏਜੰਸੀਆਂ ਨੇ ਕਰਤਾ, ਜੋ ਨੁਕਸਾਨ ਹੋਇਆ ਵਿਰੋਧੀਆਂ ਨੇ ਕਰਤਾ, ਫਿਰ ਤੁਹਾਡੀ ਕਾਬਲੀਅਤ ਕੀ ਹੈ? ਜੇ ਵਿਰੋਧੀ ਤੇ ਏਜੰਸੀਆਂ ਇੰਨੀਆਂ ਤਾਕਤਵਰ ਨੇ, ਸੌ ਸਾਲ ਪੁਰਾਣੀ ਪਾਰਟੀ ਨੂੰ ਖਤਮ ਕਰ ਸਕਦੀਆਂ ਨੇ, ਤੇ ਫਿਰ ਤੁਹਾਡੀ ਕਾਬਲੀਅਤ ਕੀ ਹੈ? ਤੁਹਾਡੀ ਕਾਬਲੀਅਤ ਲੀਡਰਸ਼ਿਪ ਦੀ ਕਾਬਲੀਅਤ ਇੱਥੇ ਦੇਖੀ ਜਾਣੀ ਹੈ। ਸੋ ਦੇਖਦੇ ਹਾਂ ਜੀ ਨਵੇਂ ਅਕਾਲੀ ਦਲ ਚੋਂ ਕੀ ਕੁਛ ਨਿਕਲ ਕੇ ਆਉਂਦਾ। ਲਗਭਗ ਤੈਅ ਮੰਨਿਆ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਪ੍ਰਧਾਨਗੀ ਦੇ ਲਈ, ਜੇਕਰ ਕੋਈ ਨਵਾਂ ਚਮਤਕਾਰ ਨਹੀਂ ਹੁੰਦਾ। ਪਰ ਜਦੋਂ ਤੱਕ ਇਹ ਸਾਹਮਣੇ ਨਹੀਂ ਆ ਜਾਂਦਾ, ਉਨੀ ਦੇਰ ਤੱਕ ਆਪਾਂ ਇਸ ਚੀਜ਼ ਨੂੰ ਫਾਈਨਲ ਨਹੀਂ ਕਹਿ ਸਕਦੇ, ਕਿਉਂਕਿ ਕਾਫੀ ਕੁਛ ਇੱਧਰ ਉੱਧਰ ਹੋ ਸਕਦਾ, ਕਿਉਂਕਿ ਉੱਥੇ ਵੀ ਬੜੇ ਧੁਰੰਧਰ ਆਗੂ ਬੈਠੇ ਨੇ। ਸੋ ਦੇਖਦੇ ਹਾਂ ਗਿਆਰਾਂ ਵਜੇ ਤੱਕ ਸਾਨੂੰ ਇਸ ਚੀਜ਼ ਦੀ ਇੰਤਜ਼ਾਰ ਜਿਹੜੀ ਆ ਉਹ ਕਰਨੀ ਪਏਗੀ। ਸੋ ਅਗਲੀ ਖਬਰ ਅਗਰ ਗੱਲ ਕਰੀਏ, ਸ਼ਿਮਲਾ ਦੇ ਇੱਕ ਬੋਰਡਿੰਗ ਸਕੂਲ ਦੇ ਵਿੱਚੋਂ ਤਿੰਨ ਬੱਚੇ ਅਗਵਾ ਹੋਏ ਨੇ। ਸੋ ਉਹਨਾਂ ਨੂੰ ਸਕੂਲ ਦੇ ਵਿੱਚੋਂ ਬੋਰਡਿੰਗ ਪਾਸ ਲੈ ਕੇ ਉਹ ਮਾਲ ਰੋਡ ਦੇ ਉੱਤੇ ਘੁੰਮਣ ਜਾਂਦੇ ਨੇ। ਸੋ ਇਹ ਬੱਚੇ ਇੱਕ ਹਰਿਆਣੇ ਦਾ, ਇੱਕ ਪੰਜਾਬ ਦਾ ਤੇ ਇੱਕ ਹਿਮਾਚਲ ਦਾ ਇਹ ਬੱਚਾ ਸੀ। ਸੋ ਇਹ ਜਿਹੜੇ ਬੱਚੇ ਨੇ ਇਹਨਾਂ ਦੀ ਜਿਹੜਾ ਆ ਉੱਥੋਂ ਸਕੂਲ ਤੋਂ ਜਾਣ ਤੋਂ ਬਾਅਦ ਹੋਰ ਕੋਈ ਲੋਕੇਸ਼ਨ ਨਹੀਂ ਸੀ ਲੱਭ ਰਹੀ। ਸੋ ਕੁੱਲ ਮਿਲਾ ਕੇ ਪੁਲਿਸ ਨੇ ਬੜੀ ਤੇਜ਼ੀ ਨਾਲ, ਮੁਸਤੈਦੀ ਨਾਲ ਕਾਰਵਾਈ ਕਰਦੇ ਆ ਇਹਨਾਂ ਜਿੱਥੇ ਤਿੰਨੋਂ ਬੱਚਿਆਂ ਨੂੰ ਬਰਾਮਦ ਕਰ ਲਿਆ ਚੌਵੀ ਘੰਟਿਆਂ ਦੇ ਅੰਦਰ ਅੰਦਰ, ਉੱਥੇ ਇੱਕ ਕਿਡਨੈਪਰ ਨੂੰ ਵੀ ਬਰਾਮਦ ਕਰ ਲਿਆ, ਕਿਡਨੈਪਰ ਨੂੰ ਵੀ ਗ੍ਰਿਫਤਾਰ ਕੀਤਾ। ਸੋ ਇੱਕ ਗੱਡੀ ਜਿਹੜੀ ਉਹਦੇ ਉੱਤੇ ਉਹਨੇ ਫਰਜ਼ੀ ਨੰਬਰ ਲਾ ਕੇ ਉਹ ਗੱਡੀ ਦੇ ਵਿੱਚ ਇਹਨਾਂ ਬੱਚਿਆਂ ਨੂੰ ਲੈ ਕੇ ਗਿਆ ਸੀ, ਉਹ ਗੱਡੀ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਤੇ ਇੱਥੋਂ ਤੱਕ ਵੀ ਤੁਸੀਂ ਦੇਖੋ, ਉਹ ਜਿਹੜਾ ਸ਼ਾਤਰ ਦਿਮਾਗ ਜਿਹੜਾ ਇਹਨਾਂ ਬੱਚਿਆਂ ਨੂੰ ਅਗਵਾ ਕਰਕੇ ਲੈ ਕੇ ਗਿਆ, ਉਹ ਵਿਦੇਸ਼ੀ ਨੰਬਰਾਂ ਤੋਂ ਮਾਂ-ਬਾਪ ਨੂੰ ਕਾਲਾਂ ਕਰਕੇ ਫਿਰੌਤੀ ਦੀ ਮੰਗ ਕਰ ਰਿਹਾ ਸੀ। ਸੋ ਕੁੱਲ ਮਿਲਾ ਕੇ ਹੁਣ ਇੱਕ ਕਿਡਨੈਪਰ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਅੱਗੇ ਕਿੱਧਰ ਨੂੰ ਤਾਰਾਂ ਜੁੜਦੀਆਂ ਨੇ, ਕੀ ਕੁਛ ਹੁੰਦਾ, ਚੰਗੀ ਖਬਰ ਉਹਨਾਂ ਮਾਪਿਆਂ ਲਈ ਕਿ ਉਹ ਬੱਚੇ ਸਹੀ ਸਲਾਮਤ ਆਪਣੇ ਸਕੂਲ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਅਗਲੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜਾ ਬੇਸ਼ੱਕ ਮੌਸਮ ਬਰਸਾਤਾਂ ਘੱਟ ਹੋ ਰਹੀਆਂ ਨੇ, ਪਰ ਉੱਪਰ ਪਹਾੜਾਂ ਦੇ ਵਿੱਚ ਫਿਰ ਅਗਲੇ ਦੋ ਦਿਨ ਜਿਹੜਾ ਵੱਡਾ ਅਲਰਟ ਜਾਰੀ ਕੀਤਾ ਗਿਆ ਬਰਸਾਤ ਦਾ, ਉਹਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਆ, ਪਾਣੀ ਵਾਧੂ ਸਮੱਸਿਆ ਜਿਹੜੀ ਪਾਣੀ ਥੱਲੇ ਆ ਰਿਹਾ ਪਹਾੜਾਂ ਤੋਂ, ਉਹਨੂੰ ਸਾਂਭਣ ਦੀ ਬਣੀ ਹੋਈ ਆ। ਪੋਗ ਡੈਮ ਦੇ ਵਿੱਚੋਂ ਪਿਛਲੇ ਦਿਨੀ ਆਪਾਂ ਗੱਲ ਕੀਤੀ ਸੀ ਵੀ ਚਾਲੀ ਹਜ਼ਾਰ ਕਿਊਸਿਕ ਫੁੱਟ ਪਾਣੀ ਛੱਡਿਆ ਗਿਆ। ਸੋ ਹੁਣ ਇਹਨੂੰ ਵਧਾ ਕੇ ਛਿਆਲੀ ਹਜ਼ਾਰ ਕਿਊਸਿਕ ਫੁੱਟ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਜਿਹੜਾ ਕਿ ਬਿਆਸ ਦਰਿਆ ਦੇ ਜਿਹੜੇ ਨੀਵੇਂ ਇਲਾਕੇ ਨੇ, ਉੱਥੇ ਰਹਿ ਰਹੇ ਲੋਕਾਂ ਨੂੰ ਇਹਤਿਆਤਨ ਉੱਪਰ ਉੱਚੇ ਇਲਾਕਿਆਂ ਵੱਲ ਸ਼ਿਫਟ ਹੋਣ ਦੇ ਲਈ ਕਿਹਾ ਜਾ ਰਿਹਾ। ਪ੍ਰਸ਼ਾਸਨ ਵੱਲੋਂ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਸ ਨੂੰ ਦੇਖਦੇ ਹੋਏ ਜਿਹੜਾ ਸਾਰੀ ਇਹ ਕਾਰਵਾਈ ਕਰਨ ਦੇ ਲਈ ਕਿਹਾ ਗਿਆ। ਸੋ ਕੁੱਲ ਮਿਲਾ ਕੇ ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ, ਇਹਨੂੰ ਦੇਖਦੇ ਹੋਏ ਜਿਹੜਾ ਇਹ ਲੋਕ ਉਹਨਾਂ ਦੀ ਅਪੀਲ ਮੰਨਣਗੇ। ਔਰ ਕਿਉਂਕਿ ਇਸ ਟਾਈਮ ਜਿਹੜਾ ਪਿਛਲੇ ਅਗਰ ਆਪਾਂ ਚੌਵੀ ਤੋਂ ਅੜਤਾਲੀ ਘੰਟਿਆਂ ਦੀ ਗੱਲ ਕਰ ਲਈਏ ਤਾਂ ਪੋਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਇਕਵੰਜਾ ਸੌ ਘਣ ਫੁੱਟ ਜਿਹੜਾ ਹੋਰ ਵਧਿਆ। ਸੋ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਹੁੰਦੀ ਹੈ ਤਾਂ ਇਹਦੇ ਹੋਰ ਵਧਣ ਦੇ ਆਸਾਰ ਬਣੇ ਹੋਏ ਨੇ। ਸਾਰੀਆਂ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਆ ਉਹ ਛੱਡਿਆ ਜਾ ਰਿਹਾ, ਬਰਾਬਰ ਛੱਡਿਆ ਜਾ ਰਿਹਾ ਔਰ ਪਾਣੀ ਨੂੰ ਡਿਵਰਟ ਕਰਕੇ ਰਾਜਸਥਾਨ ਨੂੰ ਪਾਣੀ ਛੱਡਿਆ ਜਾ ਰਿਹਾ। ਹੋਰ ਜਿਹੜਾ ਜਿੱਥੇ ਵੀ ਨਹਿਰਾਂ ਜਿਹੜੀਆਂ ਜਾ ਰਹੀਆਂ ਨੇ, ਛੱਡਣ ਦੇ ਬਾਵਜੂਦ ਵੀ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਉਹ ਕਾਫੀ ਪੱਧਰ ਉੱਚਾ ਹੋਇਆ। ਸੋ ਕੁੱਲ ਮਿਲਾ ਕੇ ਇਹਤਿਆਤਨ ਜਿਹੜੇ ਲੋਕ ਉੱਥੇ ਆਸ-ਪਾਸ ਰਹਿੰਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦੀ ਹਰ ਅਪੀਲ ਵੱਲ ਧਿਆਨ ਦੇਣਾ ਚਾਹੀਦਾ। ਸੋ ਅਗਲੀ ਗੱਲਬਾਤ ਕਰੀਏ ਤਾਂ ਬਠਿੰਡਾ ਦੇ ਵਿੱਚ ਇੱਕ ਠੱਗ ਜਿਹੜਾ ਕੋਈ ਸਾਧ ਤੁਰਿਆ ਫਿਰਦਾ ਸੀਗਾ, ਉਹਨੇ ਇੱਕ ਵਿਅਕਤੀ ਨੂੰ ਹੈਪਨੋਟਾਈਜ਼ ਕਰਕੇ ਜਿਸ ਤਰ੍ਹਾਂ ਉਹਨੂੰ ਲੁੱਟਿਆ, ਸੋ ਉਹ ਇੱਕ ਘਟਨਾ ਬੜੀ ਹੈਰਾਨ ਕਰਨ ਵਾਲੀ ਹੈ। ਇਹਦੇ ਹੋਰ ਵੇਰਵੇ ਜਿੱਦਾਂ ਵੀ ਸਾਡੇ ਕੋਲ ਆਉਂਦੇ ਨੇ ਜ਼ਰੂਰ ਆਪਾਂ ਆਪਣੇ ਪ੍ਰੋਗਰਾਮ ਦੇ ਵਿੱਚ ਸਾਂਝੇ ਕਰਾਂਗੇ। ਸੋ ਇੱਕ ਵਿਅਕਤੀ ਜਦੋਂ ਆਪਣੀ ਗੱਡੀ ਲੈ ਕੇ ਰੈੱਡ ਲਾਈਟ ਦੇ ਉੱਤੇ ਰੁਕਦਾ ਤਾਂ ਇੱਕ ਇਹ ਸਾਧ ਆ ਕੇ ਇਸ ਕੋਲੋਂ ਕੁਛ ਐਡਰੈਸ ਪੁੱਛਦਾ। ਉਸ ਤੋਂ ਬਾਅਦ ਪਿੱਛੋਂ ਦੋ ਲੋਕ ਸਕੂਟਰ ਦੇ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਹਸਬੈਂਡ ਵਾਈਫ ਦੱਸੇ ਜਾ ਰਹੇ ਨੇ ਉਹ। ਉਹਨਾਂ ਨੇ ਆ ਕੇ ਜਦੋਂ ਸਾਧ ਦੇ ਕੋਲ ਆ ਕੇ ਗੱਲਾਂ ਕਰਨ ਲੱਗ ਗਏ, ਜੀ ਇਹ ਤਾਂ ਬਹੁਤ ਕਰਨੀ ਵਾਲਾ ਸਾਡਾ, ਇਹਨੇ ਬਹੁਤ ਭਲਾ ਕੀਤਾ ਸਾਡਾ, ਆਹ ਕੰਮ ਇਹਨੇ ਕਰਤਾ, ਇਹਦੀ ਵਜ੍ਹਾ ਕਰਕੇ ਸਾਡੇ ਆਹ ਕੰਮ ਹੋ ਗਏ। ਉਹ ਗੱਡੀ ਦੇ ਵਿੱਚ ਬੈਠਾ ਹੋਇਆ ਵਿਅਕਤੀ ਵੀ ਪ੍ਰਭਾਵਿਤ ਹੋ ਗਿਆ ਤੇ ਉਹ ਸਾਧ ਨੇ ਜਦੋਂ ਕਿਹਾ ਵੀ ਮੈਨੂੰ ਫਲਾਨੀ ਜਗ੍ਹਾ ਛੱਡ ਦੇ, ਤੂੰ ਉੱਧਰ ਨੂੰ ਜਾਣਾ, ਉਸ ਵਿਅਕਤੀ ਨੇ ਗੱਡੀ ਦੇ ਵਿੱਚ ਉਸ ਸਾਧ ਨੂੰ ਆਪਣੇ ਨਾਲ ਬਿਠਾਇਆ ਕਿ ਉਸ ਤੋਂ ਬਾਅਦ ਉਹਦੀਆਂ ਗੱਲਾਂ ਦੇ ਵਿੱਚ ਐਸਾ ਆਇਆ ਜੋ ਉਹਦੇ ਗਲ ਦੇ ਵਿੱਚ ਸੋਨੇ ਦਾ ਜੋ ਕੁਛ ਪਾਇਆ ਹੋਇਆ ਸੀ ਉਹ ਸਭ ਕੁਛ ਲਾਹ ਕੇ ਉਸ ਸਾਧ ਨੂੰ ਦੇ ਦਿੱਤਾ। ਜਦੋਂ ਤੱਕ ਉਹ ਸੰਭਲਦਾ ਜਦ ਤੱਕ ਸਾਧ ਉੱਥੋਂ ਨਿਕਲ ਗਿਆ ਸੀ। ਸੋ ਕੁੱਲ ਮਿਲਾ ਕੇ ਇਹ ਪੰਜ ਕੁ ਲੱਖ ਰੁਪਏ ਤੋਂ ਵੀ ਵੱਧ ਦੀ ਠੱਗੀ ਜਿਹੜੀ ਹੈ ਮਾਰ ਕੇ ਸਾਧੀ ਬਾਣੇ ਦੇ ਵਿੱਚ ਆਇਆ ਇਹ ਠੱਗ ਇਸ ਤਰ੍ਹਾਂ ਨਿਕਲ ਗਿਆ। ਸੋ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਤੁਰੇ ਫਿਰਦੇ ਨੇ ਜਿਹੜੇ ਕਹਿੰਦੇ ਨੇ ਵੀ ਤੇਰਾ ਮੱਥਾ ਦੱਸਦਾ, ਤੇਰਾ ਫਲਾਨਾ ਦੱਸਦਾ, ਤੂੰ ਆਹ ਪਰੇਸ਼ਾਨ ਹੈ, ਇਹ ਹੈ, ਉਹ ਹੈ। ਐਵੇਂ ਨਾ ਕਿਸੇ ਦੀਆਂ ਗੱਲਾਂ ਪਿੱਛੇ ਲੱਗਿਆ ਕਰੋ। ਬਹੁਤ ਕੁਛ ਇਹਨਾਂ ਲੋਕਾਂ ਨੇ ਦੋ ਚਾਰ ਚੀਜ਼ਾਂ ਇਸ ਤਰ੍ਹਾਂ ਦੀਆਂ ਕਰੀਆਂ ਹੁੰਦੀਆਂ ਨੇ, ਬਾਕੀ ਤੁਹਾਡੇ ਕੋਲੋਂ ਹੀ ਪੁੱਛ ਕੇ ਤੁਹਾਨੂੰ ਦੱਸਣੀਆਂ ਆਉਂਦੀਆਂ ਨੇ। ਸੋ ਇਸ ਤਰ੍ਹਾਂ ਦੇ ਲੋਕਾਂ ਦੇ ਮਗਰ ਲੱਗ ਕੇ ਜਿਸ ਤਰ੍ਹਾਂ ਝੁੱਗਾ ਚੌੜ ਇਸ ਵਿਅਕਤੀ ਨੇ ਕਰਵਾਇਆ, ਇਸੇ ਤਰ੍ਹਾਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਆਪਾਂ ਦੇਖਿਆ ਸੀ ਇੱਕ ਨਵੇਂ ਪੁਰਾਣੇ ਬਰਤਨ ਵੇਚਣ ਵਾਲੀ ਆਈ ਸੀ ਤੇ ਉਹ ਬੀਬੀਆਂ ਦੀਆਂ ਵਾਲੀਆਂ ਤੇ ਹੋਰ ਸੋਨਾ ਤੇ ਝਾਂਜਰਾਂ ਤੱਕ ਲਹਾ ਕੇ ਉਹ ਬੀਬੀ ਲੈ ਗਈ ਸੀ। ਸੋ ਬਹੁਤ ਵੱਡਾ ਨੁਕਸਾਨ ਉੱਥੇ ਵੀ ਲੋਕਾਂ ਦਾ ਹੋਇਆ ਸੀ। ਫਿਰ ਅਸੀਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਫੜਿਆ ਜਾਵੇ। ਭਾਈ ਦਰਵਾਜ਼ੇ ਵੀ ਤਾਂ ਅਸੀਂ ਉਹ ਖੋਲ੍ਹਦੇ ਹਾਂ ਆਪਣੇ ਘਰਾਂ ਦੇ ਇਹਨਾਂ ਲੋਕਾਂ ਲਈ। ਤੇ ਪ੍ਰਸ਼ਾਸਨ ਤਾਂ ਵਾਰ-ਵਾਰ ਕਹਿ ਰਿਹਾ, ਆਮ ਬੰਦੇ ਨੂੰ ਵੀ ਪਤਾ ਕਿ ਅਣਜਾਣ ਬੰਦੇ ਨੂੰ ਅਸੀਂ ਅੰਦਰ ਨਾ ਵਾੜੀਏ ਤਾਂ ਚੰਗੀ ਗੱਲ ਆ। ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਤੋਂ ਦਿਮਾਗ ਦੇ ਨਾਲ ਬਚਣਾ ਚਾਹੀਦਾ ਸਾਨੂੰ। ਸੋ ਅਗਲੀ ਗੱਲ ਕਰੀਏ ਤਾਂ ਅੱਜ ਰਾਹੁਲ ਗਾਂਧੀ ਉਹਨਾਂ ਨੇ ਇੱਕ ਮਾਰਚ ਕੱਢਣਾ, ਸੋ ਉਹਦੀ ਗੱਲ ਕਰਾਂਗੇ। ਨਾਲ ਤੁਹਾਨੂੰ ਬੇਨਤੀ ਕਰੂੰਗਾ ਮੈਂ, ਜਿੰਨੇ ਵੀ ਦਰਸ਼ਕ ਇਸ ਟਾਈਮ ਜੁੜੇ ਹੋਏ ਨੇ, ਜਿਹੜੇ ਹਾਲੇ ਤੱਕ ਨਹੀਂ, ਜਿਨ੍ਹਾਂ ਨੇ ਇਹ ਚੈਨਲ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ। ਸੋ ਤੁਹਾਡੇ ਤੱਕ ਪੰਜਾਬ ਦੀ, ਦੇਸ਼ ਦੀ, ਦੁਨੀਆ ਦੀ ਅਸਲ ਤਸਵੀਰ ਲੈ ਕੇ ਆਉਣ ਦਾ ਵਾਅਦਾ ਤੁਹਾਡੇ ਨਾਲ ਹੈ। ਸੋ ਜਿੰਨੇ ਵੀ ਮੇਰੇ ਸਰੋਤੇ ਮੈਨੂੰ ਰੇਡੀਓ ਚੰਨ ਪਰਦੇਸੀ ਦੇ ਮਾਰਫਤ ਸੁਣਦੇ ਰਹੇ ਨੇ, ਸੋ ਉਹਨਾਂ ਨੂੰ ਵੀ ਪਤਾ ਕਿ ਇੱਕ ਜਿਸ ਤਰ੍ਹਾਂ ਦਾ ਇੱਕ ਸ਼ੈਲੀ ਹੈ ਮੇਰੀ, ਇੱਕ ਕੰਮ ਕਰਨ ਦੀ, ਨਿਰਪੱਖ ਤੌਰ ਦੇ ਉੱਤੇ ਰਹਿ ਕੇ ਹਰ ਇੱਕ ਖਬਰ ਨੂੰ ਸਿਰਫ ਖਬਰ ਤੱਕ ਹੀ ਰੱਖਣਾ ਮੇਰਾ ਮਕਸਦ ਹੁੰਦਾ। ਸੋ ਫੈਸਲਾ ਤੁਸੀਂ ਕਰਨਾ ਹੁੰਦਾ ਗਲਤ ਕੀ ਹੈ ਤੇ ਸਹੀ ਕੀ ਹੈ। ਸਭ ਤੋਂ ਵੱਡੀ ਕਚਹਿਰੀ ਸਰੋਤਿਆਂ ਦੀ, ਦਰਸ਼ਕਾਂ ਦੀ ਹੁੰਦੀ ਹੈ। ਸੋ ਇਸ ਕਰਕੇ ਅਸੀਂ ਸਿਰਫ ਖਬਰ ਕਰਕੇ ਤੁਹਾਡੇ ਤੱਕ ਲੈ ਕੇ ਆਉਣੀ ਹੁੰਦੀ ਹੈ। ਸੋ ਫੈਸਲਾ ਤੁਸੀਂ ਕਰਨਾ। ਔਰ ਜਿੰਨੇ ਵੀ ਸਾਡੇ ਨਾਲ ਦਰਸ਼ਕ ਇਸ ਟਾਈਮ ਜੁੜੇ ਨੇ, ਸਕਰੀਨ ਦੇ ਉੱਤੇ ਡਬਲ ਟੈਪ ਕਰਕੇ ਤੁਸੀਂ ਇਸ ਪ੍ਰੋਗਰਾਮ ਨੂੰ ਚੱਲਦੇ ਚੱਲਦੇ ਨੂੰ ਲਾਈਕ ਵੀ ਕਰ ਸਕਦੇ ਹੋ। ਔਰ ਦੂਜਾ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਚੈਨਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ। ਸੋ ਰਾਹੁਲ ਗਾਂਧੀ ਨੇ ਅੱਜ ਇੱਕ ਮਾਰਚ ਕੱਢਣ ਦਾ ਫੈਸਲਾ ਕੀਤਾ। ਉਹ ਮਾਰਚ ਉਸਨੇ ਲੋਕ ਸਭਾ ਤੋਂ ਲੈ ਕੇ ਇਲੈਕਸ਼ਨ ਕਮਿਸ਼ਨ ਦੇ ਮੁੱਖ ਦਫ਼ਤਰ ਤੱਕ ਦਿੱਲੀ ਦੇ ਵਿੱਚ ਕੱਢਣਾ। ਇਹਦੇ ਵਿੱਚ ਵਾਸਤੇ ਇੰਡੀਆ ਅਲਾਇੰਸ ਦਾ ਜਿਹੜਾ ਆ ਬਹੁਤ ਵੱਡਾ ਜਿਹੜਾ ਉਹਨੂੰ ਸਾਥ ਮਿਲ ਰਿਹਾ। ਸੋ ਅੱਜ ਇਹ ਕਾਫੀ ਅਹਿਮ ਹੋਏਗਾ। ਪਰ ਇਸ ਤੋਂ ਪਹਿਲਾਂ ਇੱਕ ਹੋਰ ਡਿਵੈਲਪਮੈਂਟ ਹੋਈ ਹੈ, ਜਿਹੜਾ ਆਪਣੇ ਕਰਨਾਟਕਾ ਦੇ ਮੁੱਖ ਚੋਣ ਅਧਿਕਾਰੀ ਵੱਲੋਂ ਇੱਕ ਜਿਹੜਾ ਨੋਟਿਸ ਹੈ ਜਿਹੜਾ ਰਾਹੁਲ ਗਾਂਧੀ ਨੂੰ ਥਮਾ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਜਿਹੜਾ ਤੁਸੀਂ ਵਾਅਦਾ ਦਾਅਵਾ ਕੀਤਾ ਸੀ ਕਿ ਇੱਕ ਔਰਤ ਕੈਂਡੀਡੇਟ ਨੇ ਆਪਣੇ ਇੱਕ ਔਰਤ ਵੋਟਰ ਨੇ ਦੋ ਜਗ੍ਹਾ ਵੋਟ ਪੋਲ ਕੀਤੀ ਹੈ, ਕਹਿੰਦੇ ਉਹਦੇ ਸਬੂਤ ਤੁਸੀਂ ਦਿਓ। ਤੇ ਦੂਜੇ ਪਾਸੇ ਇੱਕ ਹਾਸੋਹੀਣੀ ਜਿਹੀ ਗੱਲ ਉਸ ਅਧਿਕਾਰੀ ਦੇ ਹਵਾਲੇ ਨਾਲ ਆ ਰਹੀ ਹੈ ਜਿਹੜੀ ਉਹ ਕਿੰਨੀ ਕੁ ਸੱਚ ਆ ਜਾਂ ਕੀ ਹੈ। ਉਹ ਕਹਿੰਦੇ ਜੀ ਅਸੀਂ ਉਸ ਔਰਤ ਨੂੰ ਪੁੱਛਿਆ ਵੀ ਤੂੰ ਇੱਕ ਜਗ੍ਹਾ ਵੋਟ ਪਾਈ ਆ ਕਿ ਦੋ ਜਗ੍ਹਾ। ਸੋ ਮੈਂ ਤਾਂ ਇਹੀ ਕਹੂੰਗਾ ਅਧਿਕਾਰੀ ਸਾਹਿਬ, ਚੋਰ ਕਦੇ ਚੋਰੀ ਕਰਕੇ ਕਹੂਗਾ ਕਿ ਮੈਂ ਚੋਰੀ ਕਰਕੇ ਆਇਆ? ਸੋ ਰੱਬ ਦਾ ਵਾਸਤਾ, ਅੱਜ ਦੁਨੀਆ ਚੰਦ ਤੇ ਪਹੁੰਚੀ ਹੋਈ ਆ, ਤੁਹਾਡੇ ਕੋਲੇ ਸਾਰਾ ਕੁਛ ਆਧੁਨਿਕ ਆ, ਤੁਸੀਂ ਉਹਦੇ ਨਾਲ ਇਸ ਚੀਜ਼ ਨੂੰ ਚੈੱਕ ਕਰੋ। ਅਗਰ ਰਾਹੁਲ ਗਾਂਧੀ ਨੇ ਇਲਜ਼ਾਮ ਲਾਏ ਨੇ, ਜੇਕਰ ਝੂਠੇ ਨੇ, ਤਾਂ ਜਿਹੜਾ ਉਹਨੂੰ ਚਾਰ ਭਰੇ ਮੈਦਾਨ ਦੇ ਵਿੱਚ ਉਹਨੂੰ ਬਿਲਕੁਲ ਕਰ ਦਿਓ ਨੰਗਾ ਕਿ ਵੀ ਆਹ ਤੁਸੀਂ ਆਹ ਇਲਜ਼ਾਮ ਨੇ ਬੇਬੁਨਿਆਦ ਨੇ। ਪਰ ਜੇਕਰ ਇਹਨਾਂ ਦੇ ਵਿੱਚ ਭੋਰਾ ਵੀ ਸੱਚਾਈ ਹੈਗੀ ਹੈ ਤਾਂ ਤੁਹਾਨੂੰ ਆਪਣੇ ਸਿਸਟਮ ਨੂੰ ਬਦਲ ਲੈਣਾ ਚਾਹੀਦਾ। ਔਰ ਡਿਜੀਟਲਾਈਜ਼ ਹੋ ਚੁੱਕੀ ਹੈ ਦੁਨੀਆ, ਤੁਹਾਡੇ ਕੋਲੇ ਡਾਟਾ ਕਿਉਂ ਥੋੜ੍ਹੇ ਦਿਨਾਂ ਦਾ ਰਹਿੰਦਾ, ਤੁਸੀਂ ਡਾਟਾ ਕਿਉਂ ਨਹੀਂ ਪ੍ਰੋਪਰ ਰੱਖ ਸਕਦੇ? ਇਹ ਤਾਂ ਜਨਤਾ ਨੂੰ ਆਵਾਜ਼ ਜਵਾਬ ਦਿਓ ਨਾ। ਰਾਹੁਲ ਗਾਂਧੀ ਇੱਕ ਕਾਂਗਰਸ ਦਾ ਆਗੂ ਹੈ, ਪਰ ਉਸ ਤੋਂ ਬਾਅਦ ਵੱਧ ਕੇ ਉਹ ਵਿਰੋਧੀ ਧਿਰ ਦਾ ਆਗੂ ਹੈ। ਵਿਰੋਧੀ ਧਿਰ ਦੇ ਆਗੂ ਦੇ ਤੌਰ ਦੇ ਉੱਤੇ ਉਹਨੇ ਇਲਜ਼ਾਮ ਸਿਸਟਮ ਦੇ ਉੱਤੇ ਲਾਉਣੇ ਨੇ। ਸਿਸਟਮ ਦਾ ਇਹ ਮਤਲਬ ਨਹੀਂ ਹੈਗਾ ਕਿ ਉਹਦੇ ਉੱਤੇ ਕੇਸ ਕਰੇ ਉਹ। ਸਿਸਟਮ ਦਾ ਮਤਲਬ ਹੈ ਜੇ ਉਹਦੇ ਇਲਜ਼ਾਮਾਂ ਦੇ ਵਿੱਚ ਕੋਈ ਦਮ ਹੈ ਤਾਂ ਉਹਦੇ ਉੱਤੇ ਕਾਰਵਾਈ ਕਰੇ ਤੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੇ। ਜੇਕਰ ਨਹੀਂ ਦਮ ਹੈਗਾ ਤਾਂ ਉਹਨੂੰ ਸੈਟਿਸਫਾਈ ਜਦੋਂ ਤੁਸੀਂ ਕਰੋਗੇ, ਦੁਨੀਆ ਨੇ ਆਪੇ ਸੈਟਿਸਫਾਈ ਹੋ ਜਾਣਾ। ਪਰ ਅੱਜ ਜਿਸ ਤਰ੍ਹਾਂ ਰਾਹੁਲ ਗਾਂਧੀ ਦੇ ਬਿਆਨਾਂ ਨੂੰ ਲੈ ਕੇ ਉਹਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ, ਸੋ ਇੱਥੋਂ ਬਹੁਤ ਕੁਛ ਬੜੇ ਤਰ੍ਹਾਂ ਦੇ ਸ਼ੰਕੇ ਜਿਹੜੇ ਆ ਉਹ ਖੜ੍ਹੇ ਹੋ ਰਹੇ ਨੇ। ਸੋ ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਰਾਹੁਲ ਗਾਂਧੀ ਕਿਉਂਕਿ ਇੱਕ ਸਿਆਸੀ ਆਗੂ ਆ, ਝੂਠ ਵੀ ਬੋਲਦਾ ਹੋ ਸਕਦਾ, ਸੋ ਇਸ ਕਰਕੇ ਉਹਨੂੰ ਘੇਰਿਆ ਜਾ ਸਕਦਾ। ਉਹਨੂੰ ਤੱਥਾਂ ਦੇ ਆਧਾਰ ਦੇ ਉੱਤੇ ਉਹਨੂੰ ਦੱਸੋ ਵੀ ਜਿਹੜੇ ਤੁਸੀਂ ਤੱਥ ਲੈ ਕੇ ਆਏ ਹੋ, ਅਸਲ ਤੱਥ ਇਹ ਨਹੀਂ, ਅਸਲ ਤੱਥ ਆਹ ਨੇ, ਫਿਰ ਫੈਸਲਾ ਲੋਕ ਕਰਨਗੇ। ਸੋ ਕੁੱਲ ਮਿਲਾ ਕੇ ਅੱਜ ਦਾ ਦਿਨ ਕਾਫੀ ਅਹਿਮ ਹੈ। ਔਰ ਅੱਜ ਸ਼ਾਮ ਨੂੰ ਹੀ ਮੱਲਿਕ ਅਰਜੁਨ ਖੜਗੇ ਨੇ, ਜਿਹੜੇ ਕਿ ਵਿਰੋਧੀ ਧਿਰ ਦੇ ਆਗੂ ਨੇ ਰਾਜ ਸਭਾ ਦੇ ਵਿੱਚ ਵੀ, ਸੋ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਸਾਰੇ ਲੀਡਰਾਂ ਨੂੰ ਅੱਜ ਇੱਕ ਪਾਰਟੀ ਦੇ ਉੱਤੇ ਸ਼ਾਮ ਨੂੰ ਡਿਨਰ ਦੇ ਉੱਤੇ, ਰੋਟੀ ਦੇ ਉੱਤੇ ਬੁਲਾਇਆ ਹੋਇਆ। ਸੋ ਉੱਥੇ ਵੀ ਗੰਭੀਰ ਚਰਚਾਵਾਂ ਹੋਣਗੀਆਂ। ਸੋ ਇੱਕ ਵੱਡਾ ਮੁੱਦਾ ਬਣਦਾ ਜਾ ਰਿਹਾ। ਇਲੈਕਸ਼ਨ ਕਮਿਸ਼ਨ ਨੂੰ ਇਹ ਨਹੀਂ ਕਿ ਇਹ ਰਾਹੁਲ ਗਾਂਧੀ ਨੇ ਚੁੱਕਿਆ ਤੇ ਇਹਨੂੰ ਹਲਕੇ ਦੇ ਵਿੱਚ ਲੈ ਲਈਏ। ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ, ਕਿਉਂਕਿ ਉਹਦੇ ਵਕਾਰ ਦੇ ਉੱਤੇ ਬਹੁਤ ਵੱਡਾ ਇੱਕ ਜਿਹੜਾ ਉਂਗਲ ਖੜੀ ਹੋਈ ਹੈ। ਸੋ ਅੱਜ ਇਲੈਕਸ਼ਨ ਕਮਿਸ਼ਨ ਨੂੰ ਰਾਹੁਲ ਗਾਂਧੀ ਨੂੰ ਨਹੀਂ ਨਾ ਜਵਾਬ ਦੇਵੇ, ਉਹ ਭਾਰਤ ਦੀ ਜਨਤਾ ਨੂੰ ਜਵਾਬ ਦੇ ਦੇਵੇ ਕਿ ਨਹੀਂ, ਜੋ ਕੁਛ ਰਾਹੁਲ ਗਾਂਧੀ ਕਹਿ ਰਿਹਾ ਇਹ ਗਲਤ ਹੈ ਤੇ ਜੋ ਕੁਛ ਅਸਲ ਤੱਥ ਨੇ ਤਾਂ ਉਹ ਆਹ ਨੇ। ਸੋ ਉਮੀਦ ਕਰਦੇ ਹਾਂ ਇਲੈਕਸ਼ਨ ਕਮਿਸ਼ਨ ਜਿਹੜਾ ਆ ਉਹ ਭਾਰਤੀਆਂ ਪ੍ਰਤੀ ਜਵਾਬਦੇਹ ਹੋਵੇ, ਨਾ ਹੀ ਕਿ ਇੱਕ ਕਿਸੇ ਸਿਸਟਮ ਦੇ ਪ੍ਰਤੀ ਜਾਂ ਕਿਸੇ ਇੱਕ ਪਾਰਟੀ ਪ੍ਰਤੀ ਜਵਾਬਦੇਹ ਹੋਵੇ। ਸੋ ਅਗਲੀ ਜਿਹੜੀ ਖਬਰ ਹੈ, ਸੋ ਉਹਦੀ ਅਗਰ ਆਪਾਂ ਗੱਲ ਕਰ ਲਈਏ, ਸੋ ਸੋ ਜਿਹੜਾ ਇਸ ਤਰ੍ਹਾਂ ਦਾ ਹੁਣ ਬਿਹਾਰ ਦੇ ਵਿੱਚੋਂ ਜਿਹੜੀ ਇਹ ਚੋਣਾਂ ਦਾ ਜਿਹੜਾ ਸ਼ੁਰੂ ਹੋਇਆ ਸੀ ਕਿ ਵੋਟਾਂ ਦੇ ਵਿੱਚੋਂ ਆਪਣੇ ਇਲੈਕਸ਼ਨ ਆਪਣੇ ਉਹਦੇ ਵਿੱਚੋਂ ਥੋੜ੍ਹੀਆਂ ਲਿਸਟਾਂ ਦੇ ਵਿੱਚੋਂ ਜਿਹੜਾ ਨਾਮ ਕੱਟਣ ਦਾ ਸਿਲਸਿਲਾ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਸੁਧਾਈ ਦੇ ਤੌਰ ਦੇ ਉੱਤੇ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਸ ਤਰ੍ਹਾਂ ਦਾ ਹੋਵੇ, ਕਿਉਂਕਿ ਜਿੱਦਾਂ ਪਹਿਲਾਂ ਮੈਂ ਜ਼ਿਕਰ ਕਰਕੇ ਹਟਿਆ, ਰਾਹੁਲ ਗਾਂਧੀ ਨੇ ਹੋਰ ਵੀ ਇੱਕ ਦੋ ਸਟੇਟਾਂ ਦੇ ਵਿੱਚ, ਮਹਾਰਾਸ਼ਟਰ ਤੇ ਕਰਨਾਟਕਾ ਦੇ ਵਿੱਚ ਵੀ ਵੱਡੇ ਇਲਜ਼ਾਮ ਜਿਹੜੇ ਆ ਉਹ ਲਾਏ ਨੇ ਫਰਜ਼ੀ ਵੋਟਾਂ ਦੇ। ਸੋ ਇਹਨਾਂ ਦੇ ਉੱਤੇ ਦੇਖਦੇ ਹਾਂ ਇਲੈਕਸ਼ਨ ਕਮਿਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਪਣੇ ਜੱਦੀ ਪਿੰਡ ਸਤੌਜ ਪਹੁੰਚੇ, ਇੱਕ ਕਰੋੜ ਅਠੱਤਰ ਲੱਖ ਦੀ ਗ੍ਰਾਂਟ ਦਿੱਤੀ ਹੈ ਔਰ ਵਿਕਾਸ ਕਾਰਜਾਂ ਦੇ ਵਿੱਚ ਤੇਜ਼ੀ ਲਾਉਣ ਦੇ ਲਈ ਪਿੰਡ ਨੂੰ ਕਿਹਾ ਔਰ ਇਕੱਠਾ ਪਿੰਡ ਉਹਨਾਂ ਨੂੰ ਮਿਲਿਆ। ਕਹਿੰਦੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਦੂਜਾ ਉਹ ਕਹਿੰਦੇ ਜਦ ਵੀ ਮੇਰਾ ਦਿਲ ਕਰਦਾ ਤੇ ਮੈਂ ਆਪਣੇ ਪਿੰਡ ਆਉਣਾ, ਮੈਂ ਆਪਣੀਆਂ ਜੜ੍ਹਾਂ ਨਾਲ ਜੁੜਿਆ ਹੋਇਆ, ਮੈਂ ਆਪਣੇ ਪਿੰਡ ਲਈ ਮੁੱਖ ਮੰਤਰੀ ਨਹੀਂ, ਮੈਂ ਇੱਕ ਆਮ ਬੰਦਾ ਆਪਣੇ ਪਿੰਡ ਦੇ ਲਈ ਜਿਹੋ ਜਿਹਾ ਪਹਿਲਾਂ ਸੀ। ਸੋ ਇੱਕ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਇੱਥੇ ਕਹੀ, ਜਿਹੜੀ ਕਿ ਮੈਂ ਅਕਸਰ ਕਹਿਣਾ ਹੁੰਦਾ ਕਿ ਖੇਡਾਂ ਨੂੰ ਪੰਜਾਬ ਦੇ ਵਿੱਚ ਅਗਰ ਸ਼ੁਰੂ ਕਰਨਾ ਤਾਂ ਵਜਨੀ ਕਬੱਡੀ ਜਿਹੜੀ ਆ ਉਹ ਦੁਬਾਰਾ ਸ਼ੁਰੂ ਸਾਨੂੰ ਕਰਨੀ ਪੈਣੀ ਹੈ। ਬੱਤੀ ਕਿਲੋ, ਅਠੱਤੀ, ਬੱਤੀ ਕਿਲੋ, ਛੱਤੀ ਕਿਲੋ, ਅਠੱਤੀ ਕਿਲੋ, ਚਾਲੀ, ਬਿਆਲੀ, ਜਿੰਨਾ ਵੀ ਅੱਗੇ ਜਿਹੜੇ ਵਜਨੀ ਕਬੱਡੀ ਚੱਲਦੀ ਸੀ ਉਹ ਅਗਰ ਸ਼ੁਰੂ ਹੁੰਦੀ ਆ ਤਾਂ ਥੱਲਿਓਂ ਬੱਚਾ ਅਗਰ ਮਾਂ ਖੇਡ ਕਬੱਡੀ ਦੇ ਨਾਲ ਜੁੜਦਾ ਤਾਂ ਉੱਪਰ ਜਾ ਕੇ ਉਹ ਕਲੱਬਾਂ 'ਚ ਖੇਡੇ, ਜਿਸ ਤਰ੍ਹਾਂ ਮਰਜ਼ੀ ਖੇਡੇ, ਪਰ ਬੇਸ ਸਾਨੂੰ ਥੱਲਿਓਂ ਬਣਾਉਣਾ ਪੈਣਾ। ਸਾਡੀ ਬਦਕਿਸਮਤੀ ਹੈ ਪਿਛਲੀ ਸਰਕਾਰ ਅਕਾਲੀ ਦਲ ਦੀ ਸਰਕਾਰ ਨੇ ਜੇਕਰ ਕਬੱਡੀ ਦੇ ਵਰਲਡ ਕੱਪ ਕਰਾਏ ਨੇ, ਉਹ ਵੀ ਅਕੈਡਮੀਆਂ, ਸਥਾਪਿਤ ਅਕੈਡਮੀਆਂ ਜਿਹੜੀਆਂ ਨੇ ਉਹਨਾਂ ਨੂੰ ਲਿਆ ਕੇ ਤੁਸੀਂ ਉੱਥੇ ਇੱਕ ਮੈਚ ਕਰਵਾ ਦਿੱਤੇ, ਪਰ ਅਗਰ ਥੱਲਿਓਂ ਇਹ ਕੰਮ ਸ਼ੁਰੂ ਕੀਤਾ ਹੁੰਦਾ ਪੰਜਾਬ ਦੇ ਵਿੱਚੋਂ, ਇਹ ਵਜਨੀ ਕਬੱਡੀ ਨੂੰ ਵੀ ਨਾਲ ਲੈ ਕੇ ਚੱਲਿਆ ਹੁੰਦਾ, ਇਹਦੇ ਜ਼ਿਆਦਾ ਸਾਰਥਕ ਨਤੀਜੇ ਨਿਕਲਣੇ ਸੀ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਕਾਰ ਕਹਿ ਰਹੀ ਹੈ ਕਾਰਗਰ ਸਾਬਤ ਹੋ ਰਹੀ ਹੈ। ਸੋ ਹੰਡਿਆਏ ਦੇ ਵਿੱਚ ਕੱਲ੍ਹ ਇੱਕ ਨਸ਼ਾ ਤਸਕਰ ਦੇ ਘਰ ਨੂੰ ਢਾਇਆ ਗਿਆ। ਦੱਸਿਆ ਜਾ ਰਿਹਾ ਸੀ ਕਿ ਇਹਦੇ ਵਿੱਚ ਮਾਂ, ਪੁੱਤ ਤੇ ਪਿਓ ਤਿੰਨੇ ਰਲ ਕੇ ਸਾਰਾ ਪਰਿਵਾਰ ਹੀ ਨਸ਼ਾ ਵੇਚਦਾ ਸੀ। ਸੋ ਪਿਓ ਦੇ ਉੱਤੇ ਅਤੇ ਉਸ ਦੀ ਮਾਂ ਦੇ ਉੱਪਰ ਸੋਲਾਂ ਸੋਲਾਂ ਮੁਕੱਦਮੇ N D P S act ਦੇ ਵਿੱਚ ਦਰਜ ਨੇ। ਪਿਓ ਜੇਲ੍ਹ ਦੇ ਵਿੱਚ ਹੈ, ਮਾਂ ਜ਼ਮਾਨਤ ਤੇ ਹੈ। ਸੋ ਉਸ ਤੋਂ ਬਾਅਦ ਕਹਿੰਦੇ ਸਾਰਾ ਜਿਹੜਾ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ, ਇਹ ਨਸ਼ੇ ਦੀ ਕਮਾਈ ਦੇ ਨਾਲ ਇਹ ਸਾਰਾ ਕੁਝ ਬਣਾਇਆ ਗਿਆ। ਸੋ ਕੁੱਲ ਮਿਲਾ ਕੇ ਦੇਖਦੇ ਹਾਂ ਜੀ ਇਸ ਤਰ੍ਹਾਂ ਦੀ ਕਾਰਵਾਈ ਕਦੋਂ ਤੇ ਕਿਸ ਰੂਪ ਦੇ ਵਿੱਚ ਹੁਣ ਜਾਰੀ ਰਹੇਗੀ। ਨਸ਼ਿਆਂ ਦੇ ਵਿਰੁੱਧ ਯੁੱਧ ਜਿਹੜਾ ਇਹ ਚੱਲ ਰਿਹਾ, ਸੋ ਇਹਦੇ ਸਾਰਥਕ ਨਤੀਜੇ ਨਿਕਲਣ ਅਸੀਂ ਤੁਸੀਂ ਇਹੀ ਕਾਮਨਾ ਕਰਦੇ ਹਾਂ। ਸੋ ਪੰਜਾਬ ਪੁਲਿਸ ਨੇ ਕੱਲ੍ਹ ਇੱਕ ਹੋਰ ਵੱਡਾ ਮਾਰਕਾ ਮਾਰਦੇ ਹੋਏ ਐਂਟੀ ਡਰੋਨ ਸਿਸਟਮ ਸਥਾਪਿਤ ਕਰ ਦਿੱਤਾ। ਸੋ ਹੁਣ ਜਿਹੜੇ ਵਿਰੋਧੀ ਮੁਲਕ ਪਾਕਿਸਤਾਨ ਵੱਲੋਂ ਕੋਈ ਡਰੋਨ ਆ ਰਹੇ ਸੀ ਜਿਹੜਾ ਕਿ ਨਸ਼ੇ ਦੀ ਸਪਲਾਈ ਕਰਦੇ ਦੱਸੇ ਜਾ ਰਹੇ ਸੀ, ਉਹਨਾਂ ਡਰੋਨ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਪੰਜਾਬ ਭਾਰਤ ਦੀ ਪਹਿਲੀ ਪੁਲਿਸ ਬਣ ਗਈ ਹੈ ਜਿਹਦੇ ਕੋਲ ਇਹ ਸਿਸਟਮ ਲੱਗ ਗਿਆ। ਸੋ ਕੁੱਲ ਮਿਲਾ ਕੇ ਹੋਰ ਬਹੁਤ ਸਾਰੀਆਂ ਖਬਰਾਂ ਲੈ ਕੇ ਫਿਰ ਆਪਾਂ ਸ਼ਾਮ ਦੇ ਪ੍ਰੋਗਰਾਮ 'ਚ ਹਾਜ਼ਰ ਹੋਵਾਂਗੇ। ਸੋ ਮੈਂ ਫਿਰ ਉਹੀ ਬੇਨਤੀ ਕਰਦਾ, ਜਿੰਨੇ ਦਰਸ਼ਕ ਅੱਜ ਨਵੇਂ ਜੁੜੇ ਹੋ, ਸੋ ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਡਬਲ ਟੈਪ ਕਰਕੇ ਸਕਰੀਨ ਦੇ ਉੱਤੇ ਤੁਸੀਂ ਇਹਨੂੰ ਪ੍ਰੋਗਰਾਮ ਨੂੰ ਲਾਈਕ ਕਰ ਸਕਦੇ ਹੋ। ਔਰ ਤੁਸੀਂ ਇਸ ਇਹਨਾਂ ਪ੍ਰੋਗਰਾਮਾਂ ਵਿੱਚ ਹੋਰ ਕੁਝ ਨਵਾਂ ਦੇਖਣਾ ਸੁਣਨਾ ਚਾਹੁੰਦੇ ਹੋ, ਉਹਦੇ ਬਾਰੇ ਵੀ ਜ਼ਰੂਰ ਸਾਨੂੰ ਮੈਸੇਜ ਕਰਿਆ ਕਰੋ। ਸੋ ਅੱਜ ਦੇ ਲਈ ਇੰਨਾ ਹੀ। ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਇਸ ਵਾਅਦੇ ਨਾਲ ਦਿਓ ਇਜਾਜ਼ਤ, ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਬਹੁਤ ਜਲਦ ਤੁਹਾਡੇ ਨਾਲ ਮੀਡੀਆ ਆਪਣਾ ਪੰਜਾਬ ਦੇ ਉੱਤੇ ਪਏਗੀ ਸਾਂਝ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।